ਰੈਡੀ। ਵੱਖ-ਵੱਖ ਖੇਤਰਾਂ ਤੋਂ ਖ਼ਬਰਾਂ ਆਉਣ ਲੱਗੀਆਂ ਡੰਡੀ। ਪੂਰਬੀ ਦਿੱਲੀ ਦੇ ਸੁਲਤਾਨਪੁਰੀ ਅਤੇ ਮੰਗੋਲਪੁਰੀ ਦੇ ਨਾਲ-ਨਾਲ ਪੱਛਮੀ ਦਿੱਲੀ ਦੇ ਅਸ਼ੋਕ ਵਿਹਾਰ ਦਾ ਨਾਮ ਵੀ ਲਿਆ ਜਾਣ ਲੱਗਾ ਡੰਡੀ। ਅਜਿਹੀਆਂ ਖ਼ਬਰਾਂ ਉੱਡਣ ਲੱਗੀਆਂ ਕਿ ਸੰਸਦ ਮੈਂਬਰਾਂ ਨੂੰ ਹੁਕਮ ਹੋਇਆ ਕਿ ਆਪੋ-ਆਪਣੇ ਖੇਤਰਾਂ ਵਿੱਚ ਸਿੱਖਾਂ ਨੂੰ ਚੰਗਾ ਸਬਕ ਸਿਖਾਉਣ ਡੰਡੀ। ਇਹਨਾਂ ਸੰਸਦ ਮੈਂਬਰਾਂ ਵਿੱਚ ਹੋੜ ਸੀ ਕਿ ਕੌਣ ਬਾਜ਼ੀ ਮਾਰਦਾ ਹੈ ਡੰਡੀ। ਫੇਰ ਕੀ ਸੀ, ਤ੍ਰਿਲੋਕਪੁਰੀ ਸਮੇਤ ਦਿੱਲੀ ਦੇ ਹੋਰ ਕਈ ਗੁਰਦੁਆਰਿਆਂ ਵਿੱਚ ਸ਼ਰਨ ਲਈ ਬੈਠੇ ਸਿੱਖਾਂ ਨੂੰ ਜ਼ਿੰਦਾ ਸਾੜ ਦਿੱਤਾ ਗਿਆ ਜਾਂ ਸਾੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਡੰਡੀ। ਘਰ ਦੇ ਬਾਹਰ ਦਿਖਾਈ ਦੇਣ ਵਾਲੇ ਸਿੱਖਾਂ ਦੇ ਗਲੇ ਵਿੱਚ ਟਰੱਕਾਂ ਦੇ ਟਾਇਰ ਪਾ ਕੇ ਅੱਗ ਲਗਾਈ ਜਾ ਰਹੀ ਸੀ ਡੰਡੀ। ਅਸ਼ੋਕ ਵਿਹਾਰ ਵਿੱਚ ਦੀਪ ਸਿਨੇਮਾ ਨੂੰ ਦੰਗਾਈਆਂ ਨੇ ਫੂਕ ਦਿੱਤਾ ਸੀ ਡੰਡੀ। ਬਾਅਦ ਵਿੱਚ ਇਹਨਾਂ ਖ਼ਬਰਾਂ ਦੀ ਪੁਸ਼ਟੀ ਵੀ ਹੋਈ ਡੰਡੀ। ਚਾਰ ਸੰਸਦ ਮੈਂਬਰਾਂ ਦਾ ਚਿਹਰਾ ਉੱਭਰ ਕੇ ਸਾਹਮਣੇ ਆਇਆ। ਉਹ ਸਨ ਸੱਜਣ ਕੁਮਾਰ, ਐਚ ਕੇ ਐਲ ਭਗਤ, ਧਰਮਦਾਸ ਸ਼ਾਸਤਰੀ ਅਤੇ ਜਗਦੀਸ਼ ਟਾਈਟਲਰ ਡੰਡੀ। ਇਹਨਾਂ ਵਿੱਚੋਂ ਸੱਜਣ ਨੂੰ ਛੱਡ ਕੇ ਤਿੰਨ ਭਾਵੇਂ ਹੀ ਸਬੂਤਾਂ ਦੀ ਘਾਟ ਵਿੱਚ ਬਰੀ ਹੋ ਗਏ ਹੋਣ, ਪਰ ਚੁਰਾਸੀ ਦੇ ਉਹਨਾਂ ਚਾਰ ਦਿਨਾਂ ਦੇ ਨਾਲ ਇਹ ਚਾਰ ਚਿਹਰੇ ਵੀ ਚਿਪਕ ਚੁੱਕੇ ਸਨ ਡੰਡੀ। ਤੀਜੇ ਦਿਨ ਸ਼ਕਤੀ ਸਥਲ ਉੱਤੇ ਸਾਬਕਾ ਪ੍ਰਧਾਨ ਮੰਤਰੀ ਦਾ ਦਾਹ ਸੰਸਕਾਰ ਹੋਣਾ ਸੀ ਡੰਡੀ। ਇਸ ਵੇਲੇ ਤੱਕ ਦਿੱਲੀ ਵਿੱਚ ਹੰਗਾਮਾ ਜਾਰੀ ਸੀ ਡੰਡੀ। ਪੁਲਿਸ ਅੰਤਿਮ ਦਰਸ਼ਨਾਂ ਲਈ ਆਏ ਲੋਕਾਂ ਦੀ ਰੈਡੀ ਸੁਰੱਖਿਆ ਅਤੇ ਉਸ ਖੇਤਰ, ਜਿਸ ਨੂੰ ਤਿੰਨ ਮੂਰਤੀ ਕਿਹਾ ਜਾਂਦਾ ਹੈ, ਜਿੱਥੇ ਇੰਦਰਾ ਜੀ ਦੀ ਦੇਹ ਅੰਤਿਮ ਦਰਸ਼ਨਾਂ ਲਈ ਰੱਖੀ ਗਈ ਸੀ, ਉਸ ਖੇਤਰ ਦੀ ਰੱਖਿਆ ਲਈ ਮਸਰੂਫ਼ ਸੀ ਡੰਡੀ। ਸ਼ਹਿਰ ਸੜ ਰਿਹਾ ਸੀ ਡੰਡੀ। ਪੁਲਿਸ ਰੋਕਣ ਵਿੱਚ ਅਸਮਰੱਥ ਸੀ ਜਾਂ ਰੋਕਣਾ ਹੀ ਨਹੀਂ ਚਾਹੁੰਦੀ ਸੀ ਡੰਡੀ। ਅੰਤ ਵਿੱਚ ਅੰਤਿਮ ਸੰਸਕਾਰ ਦੇ ਦਿਨ ਦੁਪਹਿਰ ਤੋਂ ਬਾਅਦ ਫੌਜ ਦੀਆਂ ਟੁਕੜੀਆਂ ਦਾ ਦਿੱਲੀ ਦੀਆਂ ਸੜਕਾਂ ਉੱਤੇ ਫਲੈਗ ਮਾਰਚ ਸ਼ੁਰੂ ਹੋਇਆ ਡੰਡੀ। ਦੰਗਿਆਂ ਦੀ ਤੀਬਰਤਾ ਕੁਝ ਘੱਟ ਹੋਈ, ਪਰ ਅਗਲੇ ਦਿਨ ਤੱਕ ਚੱਲਦੀ ਰਹੀ ਡੰਡੀ। ਚਾਰ ਦਿਨਾਂ ਦਾ ਤਾਂਡਵ ਖ਼ਤਮ ਹੋ ਗਿਆ, ਪਰ ਬਹੁਤ ਕੁਝ ਨਸ਼ਟ ਕਰ ਗਿਆ ਡੰਡੀ। ਦਿੱਲੀ ਵਿੱਚ ਸਤਾਈ ਸੌ ਤੋਂ ਵੱਧ ਸਿੱਖਾਂ ਨੇ ਆਪਣੀ ਜਾਨ ਗੁਆਈ ਡੰਡੀ। ਜਾਨ ਬਚਾਉਣ ਲਈ ਅਨੇਕ ਸਿੱਖਾਂ ਨੇ ਭੇਸ ਵਟਾ ਲਏ ਸਨ ਡੰਡੀ। ਦੇਸ਼ ਦੇ ਕਈ ਸਥਾਨਾਂ ਤੋਂ ਹਿੰਸਾ ਅਤੇ ਪਲਾਇਨ ਦੀਆਂ ਖ਼ਬਰਾਂ ਵੀ ਆ ਰਹੀਆਂ ਸਨ ਡੰਡੀ। ਬਿਹਾਰ ਦੇ ਛੋਟੇ ਸ਼ਹਿਰ ਗੋਪਾਲਗੰਜ ਅਤੇ ਨੇੜਲੇ ਥਾਵਾਂ ਵਿੱਚ ਤਿੰਨ ਚਾਰ ਸਿੱਖ ਪਰਿਵਾਰਾਂ ਨੂੰ ਇਹਨਾਂ ਚਾਰ ਦਿਨਾਂ ਵਿੱਚ ਆਪਣਾ ਘਰ-ਬਾਰ ਛੱਡ ਕੇ ਭੱਜਣਾ ਪਿਆ ਡੰਡੀ। ਥਾਵੇ ਦੇ ਸਰਦਾਰ ਲਾਭ ਸਿੰਘ ਦੇ ਘਰ ਇੱਕ ਛੋਟਾ ਮੈਂ ਲਗਭਗ ਛੇ ਸਾਲ ਦਾ ਆਪਣੀਆਂ ਭੈਣਾਂ ਦੇ ਨਾਲ ਗਿਆ ਸੀ ਡੰਡੀ। ਲਾਭ ਸਿੰਘ ਦੀਆਂ ਬੇਟੀਆਂ ਮੇਰੀਆਂ ਭੈਣਾਂ ਨਾਲ ਪੜ੍ਹਦੀਆਂ ਸਨ ਡੰਡੀ। ਉਹਨਾਂ ਦਾ ਪੁੱਤਰ ਜੋ ਮੇਰੀ ਉਮਰ ਦਾ ਸੀ, ਉਸ ਨੇ ਪਠਾਣ ਸੂਟ ਪਹਿਨਿਆ ਹੋਇਆ ਸੀ ਡੰਡੀ। ਉਸ ਦੇ ਵੱਡੇ ਵਾਲ ਛੋਟੇ ਪਟਕੇ ਨਾਲ ਬੰਨ੍ਹੇ ਫੱਬ ਰਹੇ ਸਨ ਡੰਡੀ। ਪਹਿਲੀ ਵਾਰ।